ਮੈਂ ਆਪਣੇ ਘਰ ਦੇ ਚੁੱਲ੍ਹੇ ਅੱਗੇ ਬੈਠੀ ਸੀ। ਅੱਜ ਦਾਲ ਸਬਜ਼ੀ ਬਣਾਉਣ ਲਈ ਕੁਝ ਵੀ ਨਹੀਂ ਸੀ। ਮੇਰੇ ਸਹੁਰੇ ਪਰਿਵਾਰ ਵਾਲੇ ਮੈਨੂੰ ਬੜਾ ਪਿਆਰ ਕਰਦੇ ਸੀ, ਇਸ ਕਰਕੇ ਮੈਂ ਵੀ ਉਹਨਾਂ ਦਾ ਬੜਾ ਖਿਆਲ ਰੱਖਦੀ ਸੀ। ਮੇਰਾ ਦਿਲ ਵੀ ਨਹੀਂ ਕਰ ਰਿਹਾ ਸੀ ਇਹ ਗੱਲ ਕਹਿਣ ਨੂੰ ਕਿ ਉਹਨਾਂ ਨੂੰ ਇਹ ਗੱਲ ਦੱਸਾਂ ਕਿ ਅੱਜ ਕੁਝ ਬਣਾਉਣ ਲਈ ਹੈ ਹੀ ਨਹੀਂ। ਬਸ ਮਜਬੂਰ ਜਿਹੀ ਹੋ ਕੇ ਚੁੱਲ੍ਹੇ ਦੇ ਅੱਗੇ ਬੈਠੀ ਸੀ। ਇੱਕੋ ਗੱਲ ਕਹਿ ਰਹੀ ਸੀ ਕਿ ਬਸ ਹੁਣੇ ਲੈ ਕੇ ਆਈ, ਪਰ ਲੈ ਕੇ ਕੀ ਜਾਣਾ ਸੀ ਜਦ ਕੁਝ ਹੈ ਹੀ ਨਹੀਂ ਸੀ। ਫਿਰ ਮੈਂ ਜਲਦੀ-ਜਲਦੀ ਰਸੋਈ ਵਿੱਚ ਗਈ ਤੇ ਵਾਰ-ਵਾਰ ਦੁਬਾਰਾ ਆਲੂ ਤੇ ਪਿਆਜ਼ ਚੈੱਕ ਕਰਨ ਲੱਗੀ ਕਿ ਉਹ ਹੋਣਗੇ, ਪਰ ਉਹ ਵੀ ਨਹੀਂ ਸੀ। ਮੇਰਾ ਸਹੁਰਾ ਪਰਿਵਾਰ ਬੜਾ ਜ਼ਿਆਦਾ ਗਰੀਬ ਸੀ। ਜਦੋਂ ਮੈਂ ਵਿਆਹੀ ਸੀ ਉਦੋਂ ਦੀ ਸਾਡੇ ਘਰ ਦੀ ਹਾਲਤ ਠੀਕ ਨਹੀਂ ਸੀ, ਕਿਉਂਕਿ ਮੈਂ ਪਿੱਛੋਂ ਵੀ ਗਰੀਬ ਪਰਿਵਾਰ ਵਿੱਚੋਂ ਸੀ ਤੇ ਇੱਥੇ ਵੀ ਗਰੀਬ ਪਰਿਵਾਰ ਵਿੱਚ ਹੀ ਵਿਆਹੀ ਸੀ। ਪਰ ਮੇਰੇ ਸਹੁਰੇ ਪਰਿਵਾਰ ਵਾਲੇ ਮੇਰੇ ਪਰਿਵਾਰ ਨਾਲੋਂ ਵੀ ਜ਼ਿਆਦਾ ਗਰੀਬ ਸੀ। ਜਦੋਂ ਮੇਰੀ ਸੱਸ ਨੇ ਆ ਕੇ ਭਾਂਡੇ ਚੈੱਕ ਕੀਤੇ ਤਾਂ ਉਹਨੇ ਵੇਖਿਆ ਕਿ ਸਬਜ਼ੀ ਵਾਲਾ ਫਰਾਈ ਪੈਨ ਖਾਲੀ ਪਿਆ ਆ। ਉਹ ਮੈਨੂੰ ਕਹਿਣ ਲੱਗੀ, ਲੱਗਦਾ ਅੱਜ ਫੇਰ ਕੁਝ ਵੀ ਬਣਾਉਣ ਲਈ ਨਹੀਂ ਹੈਗਾ। ਮੈਂ ਅੱਖਾਂ ਵਿੱਚ ਹੰਝੂ ਲੈ ਕੇ ਖੜ੍ਹੀ ਸੀ। ਮੈਂ ਕਿਹਾ, ਕੋਈ ਗੱਲ ਨਹੀਂ ਮੰਮੀ, ਮੈਂ ਗਵਾਂਢੀਆਂ ਦੇ ਹੁਣੇ ਪਿਆਜ਼ ਲੈ ਆਉਂਦੀ ਹਾਂ ਤੇ ਆਪਾਂ ਥੋੜ੍ਹੀ ਜਿਹੀ ਚਟਨੀ ਕੁੱਟ ਲੈਂਦੇ ਹਾਂ ਤੇ ਰੋਟੀ ਖਾਧੀ ਜਾਊਗੀ। ਮੇਰੀ ਸੱਸ ਕਹਿਣ ਲੱਗੀ, ਤੇਰਾ ਕਿੰਨਾ ਵੱਡਾ ਜਿਗਰਾ ਧੀਏ, ਤੂੰ ਪਤਾ ਨਹੀਂ ਕਿਤੋਂ ਨਾ ਕਿਤੋਂ ਰੋਜ਼ ਸਾਨੂੰ ਪ੍ਰਬੰਧ ਕਰਕੇ ਰੋਟੀ ਖਵਾ ਹੀ ਦਿੰਦੀ ਆ। ਤੂੰ ਸਾਡੀ ਨੂੰਹ ਨਹੀਂ, ਤੂੰ ਤਾਂ ਬਸ ਸਾਡੇ ਘਰ ਦਾ ਇੱਕ ਰੱਬ ਹੀ ਆ। ਸੱਸ ਦੇ ਮੂੰਹੋਂ ਆਪਣੀ ਤਾਰੀਫ਼ ਸੁਣ ਕੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਤੇ ਮੈਂ ਉਹਨੂੰ ਆਪਣੇ ਗਲ ਨਾਲ ਲਾ ਲਿਆ ਤੇ ਗਵਾਂਢੀਆਂ ਦੇ ਘਰੋਂ ਪਿਆਜ਼ ਲੈ ਕੇ ਮੈਂ ਘਰ ਵਾਪਸ ਆ ਗਈ। ਗਵਾਂਢੀ ਵੀ ਸਾਨੂੰ ਕਦੇ ਕਿਸੇ ਚੀਜ਼ ਲਈ ਜਵਾਬ ਨਹੀਂ ਦਿੰਦੇ ਸੀ, ਪਰ ਜਿਹੜੀ ਉਹਨਾਂ ਦੀ ਮਾਤਾ ਸੀ, ਮਤਲਬ ਮੇਰੀ ਗਵਾਂਢਣ ਦੀ ਸੱਸ ਸੀ, ਉਹ ਥੋੜ੍ਹਾ ਬੁੜ-ਬੁੜ ਕਰਨ ਲੱਗ ਜਾਂਦੀ ਸੀ ਕਿ ਪਹਿਲਾਂ ਵਾਲੀਆਂ ਚੀਜ਼ਾਂ ਤੇ ਵਾਪਸ ਕਰ ਦਿਓ, ਹੋਰ ਲੈਣ ਆ ਜਾਂਦੇ ਹੋ। ਮੈਂ ਉਹਨੂੰ ਕਿਹਾ ਕਿ ਮਾਂ ਜੀ ਵੇਖਿਓ, ਇੱਕ ਦਿਨ ਤੁਹਾਨੂੰ ਸਾਰਾ ਕੁਝ ਮੈਂ ਵਾਪਸ ਕਰਕੇ ਜਾਊਂਗੀ। ਉਹ ਕਹਿ ਦਿੰਦੀ ਸੀ, ਤੂੰ ਕਦੇ ਵਾਪਸ ਨਹੀਂ ਕਰਨ ਆਉਣਾ, ਤੂੰ ਤਾਂ ਬਸ ਲੈਣ ਹੀ ਆ ਜਾਂਦੀ ਆ। ਮੇਰਾ ਘਰ ਵਾਲਾ ਮਿਹਨਤ ਕਰਦਾ ਸੀ, ਪਰ ਉਹਦੇ ਨਾਲ ਵੀ ਕਦੇ-ਕਦੇ ਸਾਡੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਸੀ ਕਿ ਉਹ ਜਿਹੜੀ ਦਿਹਾੜੀ ਜਾਂਦਾ ਸੀ ਤੇ ਉਸ ਨਾਲ ਮਸਾਂ ਹੀ ਆਟਾ ਹੀ ਆਉਂਦਾ ਸੀ ਜਾਂ ਫਿਰ ਥੋੜ੍ਹੀ ਬਹੁਤ ਹੋਰ ਚੀਜ਼ ਆ ਜਾਂਦੀ ਸੀ। ਮੈਂ ਆਪਣੇ ਗੁਆਂਢ 'ਚ ਕਿਸੇ ਦੇ ਘਰ ਕੰਮ ਕਰਨ ਚਲੀ ਜਾਂਦੀ ਸੀ। ਜਿਸ ਦਿਨ ਉਹਨਾਂ ਨੂੰ ਲੋੜ ਹੁੰਦੀ ਸੀ, ਮੈਂ ਉਹਨਾਂ ਦੇ ਘਰ ਕੰਮ ਕਰਵਾ ਆਉਂਦੀ ਸੀ ਤੇ ਉਹ ਥੋੜ੍ਹੇ ਬਹੁਤ ਪੈਸੇ ਦੇ ਦਿੰਦੇ ਸੀ। ਓਨੇ ਕੁ ਪੈਸਿਆਂ ਨਾਲ ਸਾਡੀ ਦਾਲ ਸਬਜ਼ੀ ਆ ਜਾਂਦੀ ਸੀ, ਜਿਸ ਕਰਕੇ ਸਾਡੇ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਸੀ। ਪਰ ਕਦੇ-ਕਦੇ ਉਹਨਾਂ ਦੇ ਘਰ ਵੀ ਮੈਨੂੰ ਕੰਮ ਨਹੀਂ ਮਿਲਦਾ ਸੀ। ਉਹ ਮੈਨੂੰ ਉਦੋਂ ਹੀ ਬੁਲਾਉਂਦੇ ਜਦੋਂ ਉਹਨਾਂ ਦੇ ਘਰ ਕੰਮ ਜ਼ਿਆਦਾ ਹੁੰਦਾ ਸੀ, ਕਿਉਂਕਿ ਖੇਤੀਬਾੜੀ ਦਾ ਕੰਮ ਵੱਡਾ ਸੀ। ਉਹਨਾਂ ਦੀ ਨੂੰਹ ਤਾਂ ਚਾਹੁੰਦੀ ਸੀ ਕਿ ਮੈਂ ਉਹਨਾਂ ਦੇ ਘਰੇ ਕੰਮ ਲੱਗੀ ਰਹਾਂ, ਪਰ ਉਹਨਾਂ ਦੀ ਮਾਤਾ ਨਹੀਂ ਚਾਹੁੰਦੀ ਸੀ। ਉਹ ਬੜੀ ਕੰਜੂਸ ਸੀ, ਉਹ ਪੈਸੇ ਦੇ ਕੇ ਰਾਜ਼ੀ ਨਹੀਂ ਸੀ।
ਬੇਸ਼ੱਕ ਮੈਂ ਪੈਸੇ ਅੜ ਕੇ ਤਾਂ ਨਹੀਂ ਲੈਂਦੀ ਸੀ, ਜਿੰਨੇ ਕੁ ਦੇ ਦਿੰਦੇ ਸੀ ਓਨੇ ਹੀ ਲੈ ਲੈਂਦੀ ਸੀ ਤੇ ਮੇਰਾ ਗੁਜ਼ਾਰਾ ਚੱਲੀ ਜਾਂਦਾ ਸੀ। ਮੇਰੀ ਨਨਾਣ ਅਜੇ ਕੁਆਰੀ ਸੀ, ਉਹਦਾ ਵੀ ਵਿਆਹ ਕਰਨਾ ਸੀ। ਉਹ ਦਸਵੀਂ ਕਲਾਸ 'ਚ ਸਰਕਾਰੀ ਸਕੂਲ 'ਚ ਪੜ੍ਹਦੀ ਸੀ। ਮੈਂ ਉਹਨੂੰ ਹਮੇਸ਼ਾ ਇਹ ਗੱਲ ਸਮਝਾਉਂਦੀ ਸੀ ਕਿ ਤੂੰ ਪੜ੍ਹ ਲਿਖ ਕੇ ਕੋਈ ਨੌਕਰੀ ਕਰ ਲਵੀਂ ਤਾਂ ਕਿ ਤੈਨੂੰ ਅੱਗੇ ਜਾ ਕੇ ਇਸ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਆਪਾਂ ਗਰੀਬ ਆਂ, ਆਪਾਂ ਅੱਗੇ ਜ਼ਿਆਦਾ ਅਮੀਰ ਘਰ ਤਾਂ ਨਹੀਂ ਲੱਭ ਸਕਦੇ। ਜੇ ਤੂੰ ਮਿਹਨਤ ਕਰ ਲਵੇਂਗੀ ਤਾਂ ਹੋ ਸਕਦਾ ਤੇਰਾ ਰਿਸ਼ਤਾ ਅਮੀਰ ਘਰ ਵਿੱਚ ਹੋ ਜਾਵੇ। ਪਰ ਉਹ ਅਜੇ ਛੋਟੀ ਸੀ, ਉਹ ਇਹਨਾਂ ਗੱਲਾਂ ਨੂੰ ਹਜੇ ਨਹੀਂ ਸਮਝਦੀ ਸੀ, ਉਹਨੂੰ ਬਸ ਕਿਤਾਬਾਂ ਤੱਕ ਮਤਲਬ ਹੁੰਦਾ ਸੀ। ਮੇਰੀ ਸੱਸ ਉਹਨੂੰ ਸਮਝਾਉਂਦੀ ਸੀ ਕਿ ਵੇਖ ਲੈ ਤੇਰੀ ਭਾਬੀ ਕਿੰਨੀ ਸਮਝਦਾਰ ਆ, ਸਿੱਖ ਲਾ ਉਹਦੇ ਕੋਲੋਂ ਕੁਝ। ਮੈਂ ਉਹਨੂੰ ਕਹਿੰਦੀ ਸੀ, ਮੰਮੀ ਇਹਦੀ ਮੱਤ ਅਜੇ ਨਿਆਣੀ ਆ, ਇਹਨੂੰ ਇੰਨੀ ਸਮਝ ਨਹੀਂ, ਕੋਈ ਗੱਲ ਨਹੀਂ ਆ, ਇਹਨੂੰ ਕਾਹਨੂੰ ਫਿਕਰਾਂ ਵਿੱਚ ਪਾਉਣਾ ਆ, ਕੋਈ ਗੱਲ ਨਹੀਂ, ਜਿਹੜੀ ਉਮਰ ਬਿਨਾਂ ਫਿਕਰਾਂ ਤੋਂ ਲੰਘਦੀ ਆ ਇਹਨੂੰ ਲੰਘਾ ਲੈਣ ਦਿਓ, ਅੱਗੇ ਜਾ ਕੇ ਇਹਨੂੰ ਸਭ ਸਮਝ ਆ ਜਾਣੀ ਆ। ਬਸ ਇਸ ਤਰ੍ਹਾਂ ਸਾਡਾ ਟਾਈਮ ਪਾਸ ਹੋਈ ਜਾਂਦਾ ਸੀ। ਮੇਰਾ ਘਰ ਵਾਲਾ ਵਿਚਾਰਾ ਸ਼ਾਮ ਤੱਕ ਬੜੀ ਮਿਹਨਤ ਕਰਕੇ ਘਰ ਆਉਂਦਾ ਸੀ। ਉਹਦੇ ਆਉਣ ਤੱਕ ਮੈਂ ਗਰਮ ਪਾਣੀ ਚੁੱਲ੍ਹੇ 'ਤੇ ਰੱਖ ਕੇ ਉਹਦਾ ਇੰਤਜ਼ਾਰ ਕਰਦੀ ਰਹਿੰਦੀ ਸੀ। ਮੇਰੇ ਇੱਕ ਬੱਚਾ ਵੀ ਸੀ ਜੋ ਬੜਾ ਛੋਟਾ ਸੀ। ਬੱਚੇ ਨੂੰ ਤਾਂ ਸਾਰਾ ਦਿਨ ਮੇਰੀ ਸੱਸ ਹੀ ਖਿਡਾਉਂਦੀ ਰਹਿੰਦੀ ਸੀ। ਉਹਦੀ ਇਸ ਮਦਦ ਕਰਕੇ ਮੈਂ ਕੰਮ ਕਰਨ ਚਲੀ ਜਾਂਦੀ ਸੀ। ਇੱਕ ਦਿਨ ਮੇਰਾ ਘਰ ਵਾਲਾ ਜਦੋਂ ਕੰਮ ਤੋਂ ਘਰ ਨਾ ਆਇਆ ਤਾਂ ਮੈਨੂੰ ਬੜੀ ਫਿਕਰ ਜਿਹੀ ਹੋ ਗਈ, ਕਿਉਂਕਿ ਉਸ ਟਾਈਮ ਤੱਕ ਉਹ ਪਹਿਲਾਂ ਆ ਜਾਂਦਾ ਸੀ। ਪਰ ਜੋ ਉਸ ਦਿਨ ਭਾਣਾ ਵਾਪਰਿਆ ਸੀ ਉਸ ਦਾ ਤਾਂ ਸਾਨੂੰ ਉਦੋਂ ਪਤਾ ਲੱਗਿਆ ਜਦੋਂ ਸਾਡੇ ਘਰ ਲੋਕ ਇਕੱਠੇ ਹੋ ਕੇ ਆ ਗਏ। ਸਾਨੂੰ ਸਮਝ ਹੀ ਨਹੀਂ ਲੱਗ ਰਿਹਾ ਸੀ ਕਿ ਲੋਕ ਸਾਡੇ ਘਰ ਵੱਲ ਕਿਉਂ ਆ ਰਹੇ ਆ। ਜਦੋਂ ਸਾਡੇ ਘਰ ਸਰਪੰਚ ਆਇਆ ਤਾਂ ਉਹਨੇ ਜੋ ਗੱਲ ਸਾਨੂੰ ਦੱਸੀ, ਉਹਨੇ ਤਾਂ ਸਾਰੀ ਰਾਤ ਲੰਘਾਉਣੀ ਔਖੀ ਕਰ ਦਿੱਤੀ। ਉਹਨੇ ਦੱਸਿਆ ਕਿ ਤੁਹਾਡੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ। ਮੈਂ ਸਭ ਤੋਂ ਅੱਗੇ ਹੀ ਖੜ੍ਹੀ ਸੀ, ਉਹਨੇ ਮੈਨੂੰ ਹੀ ਦੱਸ ਦਿੱਤਾ ਐਕਸੀਡੈਂਟ ਹੋ ਗਿਆ, ਉਹਨੂੰ ਹੌਸਪੀਟਲ 'ਚ ਭਰਤੀ ਕਰਵਾਇਆ ਆ। ਮੈਂ ਉਹਦੀ ਗੱਲ ਸੁਣ ਕੇ ਪਾਗਲ ਹੋਣ ਵਾਲੀ ਹੋ ਗਈ। ਮੈਂ ਕਿਹਾ ਕਿੱਥੇ ਆਓ, ਮੈਂ ਹੁਣੇ ਜਾਣਾ ਹੌਸਪੀਟਲ। ਉਹ ਕਹਿਣ ਲੱਗਾ ਹੌਸਪੀਟਲ 'ਚ ਜਾਣ ਦਾ ਹੁਣ ਕੋਈ ਫਾਇਦਾ ਨਹੀਂ, ਆਪੇ ਡਾਕਟਰ ਸੰਭਾਲਣਗੇ। ਪਤਾ ਨਹੀਂ ਕਿਉਂ ਮੇਰਾ ਦਿਲ ਬੈਠਾ ਜਾ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰੇ ਘਰ ਵਾਲੇ ਨੂੰ ਕੁਝ ਹੋ ਗਿਆ ਹੋਵੇ। ਉਹ ਕਹਿਣ ਲੱਗੇ ਨਹੀਂ ਨਹੀਂ ਹੋਇਆ ਕੁਝ ਨਹੀਂ, ਉਹ ਠੀਕ ਠਾਕ ਆ, ਬਸ ਤੁਸੀਂ ਆਪਣਾ ਘਰ ਰਹਿ ਕੇ ਸਵੇਰ ਤੱਕ ਦਾ ਇੰਤਜ਼ਾਰ ਕਰੋ, ਸਵੇਰ ਤੱਕ ਹੀ ਤੁਹਾਨੂੰ ਹੌਸਪੀਟਲ ਲੈ ਜਾਵਾਂਗੇ। ਸਾਰੀ ਰਾਤ ਮੈਨੂੰ ਪਤਾ ਮੇਰੀ ਕਿਵੇਂ ਲੰਘੀ, ਬੜਾ ਰੋ ਕੇ ਮੈਂ ਟਾਈਮ ਪਾਸ ਕਰ ਰਹੀ ਸੀ, ਕਿਉਂਕਿ ਸਵੇਰ ਤੱਕ ਮੈਂ ਆਪਣੇ ਘਰ ਵਾਲੇ ਨੂੰ ਮਿਲਣਾ ਚਾਹੁੰਦੀ ਸੀ। ਮੇਰੀ ਸੱਸ ਵੀ ਬੜੀ ਬੇਚੈਨ ਸੀ। ਸਾਡੀ ਤਾਂ ਸਵੇਰ ਮਸਾਂ ਆਈ। ਜਦੋਂ ਸਵੇਰ ਦੇ ਛੇ ਵੱਜ ਗਏ ਸੀ ਤਾਂ ਸਾਨੂੰ ਗੁਆਂਢੀਆਂ ਨੇ ਆਪਣੇ ਘਰੋਂ ਲਿਆ ਕੇ ਚਾਹ ਪਿਆਈ। ਚਾਹ ਪਿਆਉਣ ਤੋਂ ਬਾਅਦ ਜੋ ਖਬਰ ਸਾਨੂੰ ਸੁਣਾਈ, ਉਹ ਸੁਣ ਕੇ ਤਾਂ ਬਸ ਸਾਡੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ। ਉਹਨਾਂ ਨੇ ਦੱਸਿਆ ਕਿ ਉਹ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਉਹ ਮੇਰੇ ਘਰ ਵਾਲੇ ਦੀ ਗੱਲ ਕਰ ਰਹੇ ਸੀ ਕਿ ਤੇਰਾ ਘਰ ਵਾਲਾ ਤੈਨੂੰ ਛੱਡ ਕੇ ਚਲਾ ਗਿਆ। ਜਦੋਂ ਕੰਮ ਤੇ ਉਹ ਕੋਠੇ ਉੱਪਰ ਕੰਮ ਕਰ ਰਿਹਾ ਸੀ ਤਾਂ ਉਹਦਾ ਪੈਰ ਤਿਲਕ ਗਿਆ, ਜਿਸ ਕਰਕੇ ਉਹ ਡਿੱਗ ਗਿਆ। ਡਿੱਗਣ ਸਾਰ ਹੀ ਉਹਦੀ ਮੌਤ ਹੋ ਗਈ। ਪਰ ਇਹ ਗੱਲ ਉਹਨਾਂ ਨੇ ਸਾਨੂੰ ਅਗਲੇ ਦਿਨ ਦੱਸੀ। ਬਾਅਦ ਵਿੱਚ ਪਤਾ ਲੱਗਾ ਕਿ ਉਹ ਤਾਂ ਰਾਤ ਹੀ ਪੂਰਾ ਹੋ ਗਿਆ ਸੀ, ਉਹਨੂੰ ਤਾਂ ਬਸ ਫਰਿੱਜ ਵਿੱਚ ਲਗਾਇਆ ਹੋਇਆ ਸੀ। ਘਰ ਵਿੱਚ ਰੌਲਾ ਰੱਪਾ ਪੈ ਗਿਆ, ਰੋਣਾ ਧੋਣਾ ਚੱਲ ਰਿਹਾ ਸੀ। ਮੈਨੂੰ ਤਾਂ ਇੰਝ ਲੱਗ ਰਿਹਾ ਸੀ ਜਿਵੇਂ ਮੇਰੀ ਦੁਨੀਆ ਹੀ ਖਤਮ ਹੋ ਗਈ ਹੋਵੇ। ਪਹਿਲਾਂ ਤਾਂ ਬਸ ਮੈਂ ਚੀਕਾਂ ਮਾਰਨ ਲੱਗੀ ਤੇ ਬਾਅਦ ਵਿੱਚ ਬਸ ਸੋਚਣ ਹੀ ਲੱਗ ਗਈ ਕਿ ਇਹ ਮੇਰੇ ਨਾਲ ਕੀ ਹੋ ਗਿਆ। ਮੈਂ ਰੱਬ ਨੂੰ ਇਹੀ ਕਹਿ ਰਹੀ ਸੀ ਕਿ ਰੱਬਾ, ਪਹਿਲਾਂ ਮੈਨੂੰ ਬਥੇਰੇ ਦੁੱਖ ਦਿੱਤੇ ਸੀ, ਹੁਣ ਇਹ ਦੁੱਖ ਦੀ ਕਿਹੜੀ ਕਮੀ ਸੀ। ਪਤਾ ਨਹੀਂ ਰੱਬ ਜਿਸ ਦੇ ਪਿੱਛੇ ਪੈ ਜਾਂਦਾ ਉਹਦੇ ਪਿੱਛੇ ਪੈ ਜਾਂਦਾ। ਮੈਂ ਪਹਿਲਾਂ ਹੀ ਇੰਨੀ ਔਖੀ ਗਰੀਬੀ ਵਿੱਚ ਦਿਨ ਕੱਟ ਰਹੀ ਸੀ, ਪਰ ਇਹ ਨਹੀਂ ਪਤਾ ਸੀ ਕਿ ਸਭ ਤੋਂ ਵੱਡੀ ਔਖ ਤਾਂ ਹੁਣ ਮੇਰੇ ਤੇ ਪੈਣੀ ਆ। ਸੱਸ ਦਾ ਵੀ ਮੇਰੀ ਦਾ ਬੁਰਾ ਹਾਲ ਸੀ। ਅਸੀਂ ਸਾਰੇ ਪਰਿਵਾਰ ਨੂੰ ਪਿੰਡ ਵਾਲੇ ਲੋਕ ਹੀ ਸੰਭਾਲ ਰਹੇ ਸੀ। ਮੇਰੇ ਘਰ ਵਾਲੇ ਦਾ ਭੋਗ ਵੀ ਪੈ ਗਿਆ ਸੀ, ਪਰ ਮੈਂ ਆਪਣੇ ਘਰ ਵਾਲੇ ਨੂੰ ਭੁੱਲ ਨਹੀਂ ਸਕਦੀ ਸੀ। ਮੇਰਾ ਘਰ ਵਾਲਾ ਬੜਾ ਚੰਗਾ ਸੀ। ਅਸੀਂ ਦੋਵੇਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਸੀ। ਮੇਰੇ ਘਰ ਵਾਲੇ ਨਾਲ ਮੈਨੂੰ ਹਿੰਮਤ ਜਿਹੀ ਮਿਲਦੀ ਸੀ। ਇੰਝ ਲੱਗਦਾ ਸੀ ਮੇਰੀ ਹਿੰਮਤ ਹੀ ਟੁੱਟ ਗਈ ਆ, ਉਹਦੇ ਬਿਨਾਂ ਤਾਂ ਜ਼ਿੰਦਗੀ ਜਿਉਣ ਦਾ ਮਨ ਹੀ ਨਹੀਂ ਕਰਦਾ ਸੀ। ਬਸ ਟਾਈਮ ਕੱਢ ਰਹੀ ਸੀ, ਪਰ ਹਿੰਮਤ ਤਾਂ ਬਿਲਕੁਲ ਵੀ ਨਹੀਂ ਸੀ। ਫਿਰ ਮੈਨੂੰ ਸਾਰੇ ਪਿੰਡ ਵਾਲਿਆਂ ਨੇ ਬੜਾ ਹੌਸਲਾ ਦਿੱਤਾ ਕਿ ਇੱਦਾਂ ਕਰੇਂਗੀ ਤਾਂ ਤੇਰੇ ਬੱਚੇ ਦਾ ਕੀ ਹੋਊਗਾ, ਬੱਚੇ ਨੂੰ ਵੀ ਤਾਂ ਤੂੰ ਹੀ ਪਾਲਣਾ ਆ, ਬੱਚਾ ਤੇਰੇ ਸਹਾਰੇ ਹੀ ਆ, ਤੂੰ ਇਸ ਤਰ੍ਹਾਂ ਨਾ ਕਰ, ਆਪਣੇ ਆਪ ਨੂੰ ਸਾਂਭ। ਫਿਰ ਮੇਰੇ ਮਨ ਵਿੱਚ ਵੀ ਇਹ ਗੱਲ ਆਈ ਕਿ ਮੇਰੇ ਬੱਚੇ ਨੂੰ ਮੇਰੇ ਬਿਨਾਂ ਕੌਣ ਸੰਭਾਲੂਗਾ, ਜੇ ਮੈਨੂੰ ਕੁਝ ਹੋ ਗਿਆ ਤਾਂ ਕੀ ਬਣੂਗਾ। ਮੇਰੀ ਸੱਸ ਨੇ ਮੈਨੂੰ ਥੋੜ੍ਹੇ ਦਿਨਾਂ ਲਈ ਮੇਰੇ ਪੇਕੇ ਭੇਜ ਦਿੱਤਾ। ਮੇਰੀ ਸੱਸ ਨੂੰ ਇਹ ਸੀ ਕਿ ਮੇਰਾ ਮੂਡ ਥੋੜ੍ਹਾ ਚੇਂਜ ਹੋ ਜਾਊਗਾ, ਪਰ ਮੇਰਾ ਘਰ ਵਾਲਾ ਤਾਂ ਮੇਰੀ ਰੂਹ ਵਿੱਚ ਵੱਸਦਾ ਸੀ, ਉਹਨੂੰ ਮੈਂ ਕਿੱਦਾਂ ਭੁੱਲ ਸਕਦੀ ਸੀ। ਅਸੀਂ ਰਾਤ ਨੂੰ ਆਪਣੇ ਘਰ ਸਾਰੇ ਇਕੱਠੇ ਬੈਠੇ ਸੀ। ਮੇਰੇ ਡੈਡੀ ਕਹਿਣ ਲੱਗੇ ਕਿ ਦੇਖ ਪੁੱਤ, ਹੁਣ ਜੋ ਹੋਣਾ ਸੀ ਹੋ ਗਿਆ, ਤੂੰ ਚੁੱਪ ਕਰਕੇ ਆਪਣਾ ਦੂਜੀ ਜਗ੍ਹਾ ਤੇ ਵਿਆਹ ਕਰਵਾ ਲਾ, ਇਸ ਤਰ੍ਹਾਂ ਸਾਰੀ ਜ਼ਿੰਦਗੀ ਕਿੱਦਾਂ ਕੱਢ ਲਵੇਂਗੀ। ਮੈਂ ਆਪਣੇ ਡੈਡੀ ਨੂੰ ਕਿਹਾ, ਡੈਡੀ ਇਹ ਤੁਸੀਂ ਕਿੱਦਾਂ ਦੀ ਗੱਲ ਕਰ ਦਿੱਤੀ ਆ, ਮੇਰੇ ਬੱਚੇ ਦਾ ਕੀ ਹੋਊਗਾ, ਨਾਲੇ ਮੈਂ ਕਿਤੇ ਵਿਆਹ ਕਰਵਾ ਹੀ ਨਹੀਂ ਸਕਦੀ, ਮੈਂ ਤਾਂ ਆਪਣੇ ਘਰ ਵਾਲੇ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਡੈਡੀ ਕਹਿਣ ਲੱਗਿਆ, ਮੈਨੂੰ ਪਤਾ ਆ ਤੇਰਾ ਤੇ ਉਹਦਾ ਰੂਹ ਦਾ ਰਿਸ਼ਤਾ ਸੀ, ਪਰ ਪੁੱਤ ਹੁਣ ਤੈਨੂੰ ਹੁਣ ਭੁੱਲ ਕੇ ਅੱਗੇ ਵਧਣਾ ਹੀ ਪੈਣਾ। ਇਸ ਬੱਚੇ ਬਾਰੇ ਸੋਚ, ਬੱਚੇ ਨੂੰ ਲੈ ਕੇ ਉੱਥੇ ਕੀ ਕਰੇਂਗੀ? ਜੇ ਉਹਨਾਂ ਦੇ ਜ਼ਮੀਨ ਜਾਇਦਾਦ ਹੁੰਦੀ ਫਿਰ ਵੀ ਗੱਲ ਹੋਰ ਸੀ, ਪਰ ਉਹਨਾਂ ਕੋਲ ਕੁਝ ਵੀ ਨਹੀਂ ਆ, ਇਸ ਕਰਕੇ ਤੈਨੂੰ ਵਿਆਹ ਕਰਵਾ ਲੈਣਾ ਚਾਹੀਦਾ। ਮੇਰੀ ਮੰਮੀ ਕਹਿ ਰਹੀ ਸੀ ਕਿ ਤੇਰਾ ਡੈਡੀ ਬਿਲਕੁਲ ਠੀਕ ਕਹਿ ਰਿਹਾ। ਮੈਂ ਕਿਹਾ ਨਹੀਂ, ਬਿਲਕੁਲ ਵੀ ਨਹੀਂ, ਇਹ ਗੱਲ ਤਾਂ ਹੋ ਹੀ ਨਹੀਂ ਸਕਦੀ। ਮੈਂ ਆਪਣੀ ਸੱਸ ਨੂੰ ਇਸ ਹਾਲਤ ਵਿੱਚ ਵੀ ਨਹੀਂ ਛੱਡ ਸਕਦੀ ਸੀ ਤੇ ਮੇਰਾ ਤਾਂ ਕਿਸੇ ਹੋਰ ਨਾਲ ਮੋਹ ਵੀ ਨਹੀਂ ਪੈਣਾ ਸੀ। ਮੇਰੇ ਤਾਂ ਜ਼ਖਮ ਅਜੇ ਅੱਲੇ ਸੀ। ਮੈਂ ਆਪਣੀ ਮੰਮੀ ਤੇ ਡੈਡੀ ਨੂੰ ਕਿਹਾ, ਜਿੱਥੇ ਮੇਰੇ ਸੱਸ ਤੇ ਮੇਰੀ ਨਨਾਣ ਰੋਟੀ ਖਾਂਦੇ ਨੇ ਉੱਥੇ ਹੀ ਮੈਂ ਖਾ ਲੂੰਗੀ।
ਉਹਨਾਂ ਨੇ ਮੈਨੂੰ ਆਪਣੀ ਧੀ ਵਾਂਗ ਸਮਝਿਆ ਤੇ ਮੈਂ ਉਹਨਾਂ ਨੂੰ ਨਹੀਂ ਛੱਡ ਸਕਦੀ, ਜੋ ਮਰਜ਼ੀ ਹੋ ਜਾਵੇ। ਮੇਰਾ ਆਪਣੀ ਸੱਸ ਨਾਲ ਬੜਾ ਪਿਆਰ ਸੀ। ਮੈਂ ਉਹਦਾ ਬੁਢਾਪਾ ਨਹੀਂ ਰੋਲਣਾ ਚਾਹੁੰਦੀ ਸੀ। ਮੈਂ ਉਹਦੀ ਸੇਵਾ ਸਾਰੀ ਉਮਰ ਕਰਨਾ ਚਾਹੁੰਦੀ ਸੀ। ਹੁਣ ਮੈਂ ਆਪਣੀ ਜ਼ਿੰਦਗੀ ਉੱਥੇ ਰੱਬ ਦੇ ਆਸਰੇ ਛੱਡ ਦਿੱਤੀ ਸੀ। ਮੈਂ ਅਗਲੇ ਦਿਨ ਹੀ ਆਪਣੇ ਸਹੁਰੇ ਘਰ ਚਲੀ ਗਈ ਸੀ। ਮੇਰੇ ਮੰਮੀ ਤੇ ਡੈਡੀ ਨੇ ਫਿਰ ਮੇਰੇ 'ਤੇ ਜ਼ਿਆਦਾ ਪ੍ਰੈਸ਼ਰ ਨਾ ਪਾਇਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਵਿਆਹ ਲਈ ਨਹੀਂ ਮੰਨਣਾ। ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਸੀ ਵਿਆਹ ਲਈ ਮਨਾਉਣ ਦੀ, ਪਰ ਮੈਂ ਨਹੀਂ ਮੰਨੀ ਸੀ। ਮੈਂ ਆਪਣੀ ਸੱਸ ਦੀ ਸੇਵਾ ਕਰਨਾ ਚਾਹੁੰਦੀ ਸੀ ਤੇ ਸੱਸ ਦਾ ਸਹਾਰਾ ਬਣਨਾ ਚਾਹੁੰਦੀ ਸੀ। ਮੈਂ ਸੋਚ ਰਹੀ ਸੀ ਕਿ ਚੱਲ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਤੱਕ ਮੇਰੇ ਪੁੱਤ ਨੇ ਵੀ ਵੱਡਾ ਹੋ ਜਾਣਾ ਆ ਤੇ ਉਹ ਮੈਨੂੰ ਸਹਾਰਾ ਦਊਗਾ। ਮੈਂ ਆਪਣੀ ਸੱਸ ਨਾਲ ਇਹ ਗੱਲ ਕੀਤੀ ਸੀ ਕਿ ਹੁਣ ਆਪਣਾ ਇਸ ਤਰ੍ਹਾਂ ਨਹੀਂ ਸਰਨਾ, ਕਿਉਂ ਨਾ ਮੈਂ ਕਿਸੇ ਦੇ ਦੋ ਚਾਰ ਘਰਾਂ ਦੇ ਝਾੜੂ ਪੋਚਾ ਸਫਾਈ ਕਰ ਲਾਂ, ਜਿਸ ਨਾਲ ਆਪਣਾ ਘਰ ਦਾ ਗੁਜ਼ਾਰਾ ਚੰਗਾ ਹੋ ਜਾਊਗਾ। ਮੇਰੀ ਸੱਸ ਕਹਿਣ ਲੱਗੀ, ਪੁੱਤ ਮੇਰਾ ਦਿਲ ਤਾਂ ਨਹੀਂ ਕਰਦਾ ਸੀ, ਪਰ ਹੁਣ ਕੀ ਕਰ ਸਕਦੇ ਹਾਂ, ਹੁਣ ਤਾਂ ਕੁਝ ਨਾ ਕੁਝ ਕਰਨਾ ਹੀ ਪੈਣਾ। ਮੇਰੀ ਸੱਸ ਘਰ ਵਿੱਚ ਮੇਰੇ ਬੱਚੇ ਨੂੰ ਸਾਰਾ ਦਿਨ ਸਾਂਭਦੀ ਆ ਤੇ ਮੈਂ ਦੋ ਤਿੰਨ ਘਰਾਂ ਦਾ ਝਾੜੂ ਪੋਚਾ ਕਰਨ ਲੱਗ ਗਈ ਸੀ, ਕਿਉਂਕਿ ਅਸੀਂ ਟਾਈਮ ਪਾਸ ਵੀ ਕਰਨਾ ਸੀ। ਬੜੇ ਲੋਕ ਮੈਨੂੰ ਉਂਗਲਾਂ ਲਾ ਰਹੇ ਸੀ ਕਿ ਤੂੰ ਆਪਣਾ ਵਿਆਹ ਕਰਵਾ ਲੈ, ਤੂੰ ਐਵੇਂ ਇੱਥੇ ਬੁੱਢੀ ਦੇ ਲੜ ਲੱਗ ਕੇ ਕਿੰਨਾ ਟਾਈਮ ਬੈਠੀ ਰਹੇਂਗੀ। ਪਰ ਪਤਾ ਨਹੀਂ ਕਿਉਂ ਮੈਨੂੰ ਆਪਣੀ ਸੱਸ ਦਾ ਬੜਾ ਮੋਹ ਆਉਂਦਾ ਸੀ। ਮੇਰਾ ਦਿਲ ਹੀ ਨਹੀਂ ਕਰਦਾ ਸੀ ਉਹਨੂੰ ਛੱਡ ਕੇ ਜਾਣ ਨੂੰ। ਇੱਕ ਗੱਲ ਹਮੇਸ਼ਾ ਦਿਲ ਵਿੱਚ ਰਹਿੰਦੀ ਸੀ ਕਿ ਜੇਕਰ ਮੈਂ ਕਿਤੇ ਹੋਰ ਵਿਆਹ ਕਰਵਾ ਲੂੰਗੀ ਤਾਂ ਮੇਰੇ ਬੱਚੇ ਦਾ ਔਖਾ ਹੋ ਜਾਣਾ ਆ। ਮੈਨੂੰ ਪਤਾ ਸੀ ਕਿਸੇ ਦੂਜੇ ਬੰਦੇ ਨੇ ਮੇਰੇ ਬੱਚੇ ਦਾ ਪਿਓ ਨਹੀਂ ਬਣਨਾ, ਕਿਉਂਕਿ ਆਪਣੇ ਸਕੇ ਪਿਓ ਤੋਂ ਬਿਨਾਂ ਕੋਈ ਬੱਚੇ ਦਾ ਮੋਹ ਨਹੀਂ ਕਰਦਾ। ਬਸ ਇਹਨਾਂ ਗੱਲਾਂ ਦੇ ਡਰ ਕਰਕੇ ਮੈਂ ਆਪਣਾ ਵਿਆਹ ਬਾਰੇ ਸੋਚ ਵੀ ਨਹੀਂ ਸਕਦੀ ਸੀ। ਮੈਨੂੰ ਕੰਮ ਕਰਦੀ ਨੂੰ ਕਈ ਮਹੀਨੇ ਹੋ ਗਏ ਸੀ। ਹੁਣ ਮੇਰੀ ਸੱਸ ਤੇ ਮੈਂ ਅਸੀਂ ਦੋਵਾਂ ਨੇ ਇਹ ਫੈਸਲਾ ਕੀਤਾ ਸੀ ਕਿ ਮੇਰੀ ਨਨਾਣ ਦਾ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਮੇਰੀ ਨਨਾਣ ਨੇ ਬਾਰਾਂ ਕਲਾਸਾਂ ਪੂਰੀਆਂ ਕਰ ਲਈਆਂ ਸੀ ਤੇ ਹੁਣ ਅੱਗੇ ਸਾਡੇ ਵਿੱਚ ਪੜ੍ਹਾਉਣ ਦੀ ਜਾਂ ਕੋਈ ਕੋਰਸ ਕਰਾਉਣ ਦੀ ਹਿੰਮਤ ਨਹੀਂ ਸੀ। ਇਸ ਕਰਕੇ ਅਸੀਂ ਵਿਆਹ ਬਾਰੇ ਸੋਚ ਰਹੇ ਸੀ। ਪਿੰਡ ਦੇ ਸਰਪੰਚ ਨੇ ਵੀ ਇਹ ਗੱਲ ਕਹੀ ਸੀ ਕਿ ਮੈਂ ਤੁਹਾਡੀ ਵਿਆਹ ਕਰਨ ਵਿੱਚ ਮਦਦ ਕਰੂੰਗਾ। ਮੇਰੀ ਨਨਾਣ ਦੀ ਕਿਸਮਤ ਇੰਨੀ ਕੁ ਚੰਗੀ ਸੀ ਕਿ ਉਹਦਾ ਬਹੁਤ ਵਧੀਆ ਘਰੇ ਰਿਸ਼ਤਾ ਪੱਕਾ ਹੋ ਗਿਆ। ਮੇਰੀ ਨਨਾਣ ਦੇਖਣ ਵਿੱਚ ਬੜੀ ਸੋਹਣੀ ਸੀ, ਜਿਸ ਕਰਕੇ ਉਹਦਾ ਰਿਸ਼ਤਾ ਵਧੀਆ ਘਰ ਹੋ ਗਿਆ। ਮੁੰਡੇ ਵਾਲਿਆਂ ਨੇ ਉਹਨੂੰ ਪਸੰਦ ਕਰ ਲਿਆ ਸੀ। ਮੈਂ ਆਪਣੀ ਸੱਸ ਨਾਲ ਗੱਲਾਂ ਕਰਦੀ ਸੀ ਕਿ ਚੱਲ ਇੱਕ ਕੰਮ ਤਾਂ ਵਧੀਆ ਹੋ ਗਿਆ ਜੋ ਕੁੜੀ ਨੂੰ ਘਰ-ਬਾਰ ਵਧੀਆ ਮਿਲ ਗਿਆ, ਹੁਣ ਉਹਦੀ ਫਿਕਰ ਤਾਂ ਸਾਨੂੰ ਮੁੱਕੀ। ਇੱਕ ਦਿਨ ਮੈਂ ਜਿਨ੍ਹਾਂ ਦੇ ਘਰ ਕੰਮ 'ਤੇ ਲੱਗੀ ਹੋਈ ਸੀ, ਉੱਥੇ ਕੰਮ ਕਰ ਰਹੀ ਸੀ। ਜਦੋਂ ਮੈਂ ਕੰਮ ਕਰ ਰਹੀ ਸੀ ਤਾਂ ਬੜੀ ਵੱਡੀ ਗੱਡੀ ਉਹਨਾਂ ਦੇ ਘਰ ਆਈ। ਮੈਨੂੰ ਲੱਗਿਆ ਉਹਨਾਂ ਦੇ ਕੋਈ ਰਿਸ਼ਤੇਦਾਰ ਆਏ ਹੋਣੇ ਆ। ਮੈਂ ਜਲਦੀ-ਜਲਦੀ ਆਪਣੀ ਚੁੰਨੀ ਠੀਕ ਕਰਕੇ ਲੈ ਲਈ। ਪਹਿਲਾਂ ਮੇਰਾ ਸਿਰ ਨੰਗਾ ਸੀ, ਇਸ ਕਰਕੇ ਮੈਂ ਹੁਣ ਜਲਦੀ-ਜਲਦੀ ਆਪਣਾ ਸਿਰ ਢੱਕ ਲਿਆ। ਉਹਨਾਂ ਦੇ ਘਰ ਵਾਲਿਆਂ ਦੀ ਬੁੜੀ ਮੈਨੂੰ ਕਹਿਣ ਲੱਗੀ ਕਿ ਪੁੱਤ ਜਾ ਤੂੰ ਰਸੋਈ ਵਿੱਚ ਜਾ ਕੇ ਚਾਹ ਬਣਾ ਲਾ, ਅਸੀਂ ਰਿਸ਼ਤੇਦਾਰਾਂ ਕੋਲ ਬੈਠਦੇ ਆਂ।
ਮੈਂ ਰਸੋਈ ਵਿੱਚ ਬੈਠ ਕੇ ਚਾਹ ਬਣਾ ਰਹੀ ਸੀ। ਚਾਹ ਬਣਾਉਂਦੇ ਬਣਾਉਂਦੇ ਮੈਂ ਵੇਖਿਆ ਕਿ ਉਹ ਬੜੀ ਮਹਿੰਗੇ ਮਹਿੰਗੇ ਕੱਪੜੇ ਪਾ ਕੇ ਆਏ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਬਾਹਰਲੇ ਦੇਸ਼ ਤੋਂ ਆਏ ਹੋਣ। ਮੈਂ ਸੋਚਦੀ ਸੀ ਕਿ ਵੇਖ ਲਾ, ਰੱਬ ਨੇ ਕਿੰਨੀ ਚੰਗੀ ਕਿਸਮਤ ਲਿਖੀ ਹੋਣੀ ਇਹਨਾਂ ਦੀ, ਜੋ ਇੰਨੇ ਮਹਿੰਗੇ ਮਹਿੰਗੇ ਕੱਪੜੇ ਪਾ ਕੇ ਤੇ ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਵਿੱਚ ਘੁੰਮਦੇ ਆ। ਹਰ ਇੱਕ ਦੀ ਆਪਣੀ ਆਪਣੀ ਕਿਸਮਤ ਹੁੰਦੀ ਆ। ਚਾਹ ਬਣਾਉਂਦੇ ਬਣਾਉਂਦੇ ਬਸ ਉਹਨਾਂ ਵੱਲ ਇਹੀ ਚੀਜ਼ ਮੈਂ ਵੇਖ ਰਹੀ ਸੀ। ਉਹ ਸਾਰੇ ਤਾਂ ਵਿਹੜੇ ਵਿੱਚ ਬੈਠੇ ਸੀ। ਮੈਂ ਜਲਦੀ ਜਲਦੀ ਚਾਹ ਬਣਾ ਕੇ ਉਹਨਾਂ ਨੂੰ ਫੜਾਉਣ ਲਈ ਗਈ ਤਾਂ ਉਸ ਘਰ ਵਾਲਿਆਂ ਦੀ ਬੁੜੀ ਨੇ ਮੇਰੀ ਉਹਨਾਂ ਨਾਲ ਜਾਣ ਪਛਾਣ ਕਰਵਾਈ ਤੇ ਦੱਸਿਆ ਕਿ ਬੜੀ ਵਿਚਾਰੀ ਕਰਮਾਂ ਦੀ ਮਾਰੀ ਹੋਈ ਆ, ਕੰਮ ਇੰਨਾ ਚੰਗਾ ਕਰਦੀ ਆ ਪਰ ਕਿਸਮਤ ਮਾੜੀ ਆ, ਪੇਕੇ ਤੇ ਸਹੁਰੇ ਘਰ ਦੋਵੇਂ ਗਰੀਬੀ ਵੇਖੀ ਆ। ਮੈਨੂੰ ਥੋੜ੍ਹੀ ਸ਼ਰਮ ਜਿਹੀ ਆ ਰਹੀ ਸੀ ਕਿ ਉਹ ਮੇਰੇ ਬਾਰੇ ਕੀ ਸੋਚਣਗੇ। ਰਿਸ਼ਤੇਦਾਰਾਂ ਵਿੱਚ ਇੱਕ ਮੁੰਡਾ ਵੀ ਸੀ ਜੋ ਬਾਰ-ਬਾਰ ਮੇਰੇ ਮੂੰਹ ਵੱਲ ਵੇਖ ਰਿਹਾ ਸੀ। ਉਹਦੇ ਕੋਲੋਂ ਮੈਨੂੰ ਬੜੀ ਸ਼ਰਮ ਜਿਹੀ ਆ ਰਹੀ ਸੀ। ਜਦੋਂ ਮੈਂ ਰਸੋਈ ਵਿੱਚ ਭਾਂਡੇ ਸਾਫ਼ ਕਰ ਰਹੀ ਸੀ ਤਾਂ ਉਹ ਮੁੰਡਾ ਮੇਰੇ ਪਿੱਛੇ ਆ ਕੇ ਖੜ੍ਹ ਗਿਆ। ਮੈਂ ਜਦੋਂ ਇੱਕਦਮ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਮੈਨੂੰ ਨਹੀਂ ਪਤਾ ਸੀ ਕਿ ਉਹ ਉੱਥੇ ਕੀ ਕਰਨ ਆਇਆ। ਉਹ ਮੈਨੂੰ ਕਹਿਣ ਲੱਗਿਆ, ਇੱਕ ਗਲਾਸ ਪਾਣੀ ਦਾ ਮਿਲੂਗਾ? ਮੈਂ ਉਹਦੀ ਗੱਲ ਸੁਣ ਕੇ ਥੋੜ੍ਹਾ ਹਿੱਲ ਜੇ ਗਈ। ਮੈਂ ਕਿਹਾ, ਹਾਂਜੀ ਹਾਂਜੀ, ਹੁਣੇ ਮੈਂ ਚਾਹ ਰੱਖ ਕੇ ਆਈ ਸੀ, ਤੁਸੀਂ ਮੈਨੂੰ ਦੱਸ ਦੇਣਾ ਸੀ, ਮੈਂ ਤੁਹਾਨੂੰ ਉੱਥੇ ਹੀ ਪਾਣੀ ਲਿਆ ਕੇ ਦੇ ਦਿੰਦੀ। ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ। ਫਿਰ ਉਹ ਪਾਣੀ ਪੀਣ ਲੱਗਾ ਤੇ ਉੱਥੇ ਖੜ੍ਹ ਕੇ ਹੀ ਮੇਰੇ ਕੋਲੋਂ ਪੁੱਛਣ ਲੱਗਾ ਕਿ ਤੁਸੀਂ ਸਟੱਡੀ ਕਿੰਨੀ ਕੀਤੀ ਹੋਈ ਆ? ਮੈਂ ਹੱਸਣ ਲੱਗੀ। ਮੈਂ ਕਿਹਾ, ਮੇਰੀ ਸਟੱਡੀ ਤਾਂ ਬੜੀ ਘੱਟ ਆ। ਉਹ ਕਹਿਣ ਲੱਗਿਆ, ਫਿਰ ਵੀ? ਮੈਂ ਕਿਹਾ, ਮੈਂ ਤਾਂ ਬਸ ਦਸ ਤੱਕ ਪੜ੍ਹੀ ਹੋਈ ਹਾਂ। ਉਹ ਕਹਿਣ ਲੱਗਿਆ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਹੋ ਕੇ ਤੁਸੀਂ ਇੰਨਾ ਘੱਟ ਪੜ੍ਹੇ ਹੋ? ਮੈਂ ਕਿਹਾ, ਬਸ ਘਰ ਦੇ ਹਾਲਾਤਾਂ ਨੇ ਮਾਰ ਦਿੱਤਾ ਸੀ। ਉਹ ਕਹਿਣ ਲੱਗਿਆ, ਪਰ ਤੁਸੀਂ ਵੇਖਣ ਵਿੱਚ ਨਹੀਂ ਲੱਗਦੇ ਕਿ ਪੜ੍ਹੇ ਲਿਖੇ ਨਹੀਂ ਹੋ। ਉਹਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਮੈਨੂੰ ਥੋੜ੍ਹਾ ਅਜੀਬ ਜਿਹੀਆਂ ਲੱਗ ਰਹੀਆਂ ਸੀ ਕਿ ਉਹ ਇਸ ਤਰ੍ਹਾਂ ਕਿਉਂ ਕਹਿ ਰਿਹਾ ਸੀ। ਉਹ ਕਾਫੀ ਟਾਈਮ ਤੱਕ ਉੱਥੇ ਖੜ੍ਹ ਕੇ ਮੇਰੇ ਨਾਲ ਗੱਲਾਂ ਕਰਨਾ ਚਾਹੁੰਦਾ ਸੀ, ਪਰ ਮੈਨੂੰ ਬੜਾ ਡਰ ਜਿਹਾ ਲੱਗ ਰਿਹਾ ਸੀ। ਮੈਂ ਉੱਥੋਂ ਕੰਮ ਛੱਡ ਕੇ ਕਮਰੇ ਵਿੱਚ ਜਾ ਕੇ ਪੋਚਾ ਲਾਉਣ ਲੱਗੀ। ਉਹ ਉੱਥੇ ਵੀ ਮੇਰੇ ਪਿੱਛੇ ਚਲਾ ਗਿਆ ਤੇ ਮੇਰੇ ਨਾਲ ਗੱਲਾਂ ਜਿਹੀਆਂ ਕਰਨ ਲੱਗਾ। ਇੰਨੇ ਟਾਈਮ ਤੱਕ ਉਸ ਮੁੰਡੇ ਦੀ ਮੰਮੀ ਆ ਗਈ। ਉਹ ਮੈਨੂੰ ਕਹਿਣ ਲੱਗੀ ਕਿ ਪੁੱਤ, ਇਹਨੂੰ ਇੱਥੇ ਦੀਆਂ ਗੱਲਾਂ ਜਾਣਨ ਦਾ ਬੜਾ ਇੰਟਰਸਟ ਆ, ਇਹ ਕੈਨੇਡਾ ਜ਼ਿਆਦਾ ਰਹਿੰਦਾ ਤੇ ਇੰਡੀਆ ਘੱਟ ਰਹਿੰਦਾ, ਇੱਥੇ ਦੇ ਲੋਕਾਂ ਨਾਲ ਇਹਨੂੰ ਗੱਲਾਂ ਕਰਨੀਆਂ ਜ਼ਿਆਦਾ ਪਸੰਦ ਨੇ, ਤੂੰ ਇਹਨੂੰ ਗਲਤ ਨਾ ਸਮਝੀਂ। ਮੈਂ ਕਿਹਾ, ਨਹੀਂ ਨਹੀਂ ਆਂਟੀ ਜੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਫਿਰ ਉਹ ਮੈਨੂੰ ਕਹਿਣ ਲੱਗਾ, ਤੁਸੀਂ ਮੇਰੇ ਨਾਲ ਪਿੰਡ ਵਿੱਚ ਚੱਲੋਗੇ, ਮੈਨੂੰ ਪਿੰਡ ਵਿਖਾਓਗੇ? ਉਹਦੀ ਇਹ ਗੱਲ ਸੁਣ ਕੇ ਮੈਂ ਸੋਚਿਆ ਕਿ ਜੇਕਰ ਮੈਂ ਇਹਦੇ ਨਾਲ ਚਲੀ ਗਈ ਤਾਂ ਲੋਕਾਂ ਨੇ ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਬਣਾ ਲੈਣੀਆਂ ਨੇ। ਮੈਂ ਕਿਹਾ, ਨਹੀਂ ਨਹੀਂ, ਮੈਨੂੰ ਬੜਾ ਕੰਮ ਆ। ਉਹ ਕਹਿਣ ਲੱਗਿਆ, ਤੁਸੀਂ ਅਜੀਬ ਹੋ, ਸਿੱਧਾ ਹੀ ਜਵਾਬ ਦੇ ਦਿੱਤਾ, ਚਲੋ ਕੋਈ ਗੱਲ ਨਹੀਂ, ਮੈਂ ਦੋ ਦਿਨ ਇੱਥੇ ਹੀ ਹਾਂ, ਮੈਂ ਆਪੇ ਘੁੰਮ ਫਿਰ ਲਊਂਗਾ। ਉਹਨੂੰ ਇਸ ਤਰ੍ਹਾਂ ਜਵਾਬ ਦੇਣਾ ਮੈਨੂੰ ਚੰਗਾ ਤਾਂ ਨਹੀਂ ਲੱਗ ਰਿਹਾ ਸੀ, ਪਰ ਮੈਂ ਵੀ ਮਜਬੂਰ ਸੀ। ਇਸ ਤਰ੍ਹਾਂ ਕਰਦੇ ਕਰਦੇ ਹੁਣ ਮੇਰਾ ਘਰ ਜਾਣ ਦਾ ਟਾਈਮ ਹੋ ਗਿਆ ਸੀ। ਮੈਂ ਆਪਣੇ ਘਰ ਜਾਣ ਲਈ ਉਸ ਬਜ਼ੁਰਗ ਮਾਤਾ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੀ, ਚਲੀ ਜਾ ਪੁੱਤ, ਸ਼ਾਮ ਨੂੰ ਫੇਰ ਆ ਜਾਵੀਂ। ਮੈਂ ਕਿਹਾ, ਹੁਣ ਤਾਂ ਸ਼ਾਮ ਹੋਣ ਵਾਲੀ ਆ।
ਉਹ ਕਹਿਣ ਲੱਗੀ, ਫਿਰ ਰੋਟੀ ਪਾਣੀ ਇਹਨਾਂ ਲਈ ਤਿਆਰ ਕਰਨਾ, ਇਹਨਾਂ ਨੇ ਅੱਜ ਇੱਥੇ ਹੀ ਰਹਿਣਾ ਆ। ਉਹ ਕੈਨੇਡਾ ਤੋਂ ਆਏ ਹੋਏ ਸੀ, ਉਸ ਆਂਟੀ ਦੇ ਕੋਈ ਰਿਸ਼ਤੇਦਾਰ ਸੀ। ਦੋ ਦਿਨ ਕੀ, ਉਹ ਤਾਂ ਲਗਾਤਾਰ ਦਸ ਦਿਨ ਰਹੇ ਤੇ ਦਸ ਦਿਨ ਮੈਂ ਉਹਨਾਂ ਦੀ ਬੜੀ ਖਾਤਰਦਾਰੀ ਕੀਤੀ। ਜਦੋਂ ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ ਤਾਂ ਮੈਂ ਸੋਚ ਰਹੀ ਸੀ ਕਿ ਇਹ ਪਤਾ ਨਹੀਂ ਕਦੋਂ ਜਾਣਗੇ, ਆਂਟੀ ਨੂੰ ਤਾਂ ਔਖਾ ਹੀ ਹੋ ਗਿਆ, ਇੰਨੇ ਦਿਨ ਪ੍ਰਾਹੁਣੇ ਸਾਂਭਣੇ ਕਿਹੜੇ ਸੌਖੇ ਨੇ। ਰੋਟੀ ਪਾਣੀ ਤਾਂ ਮੈਂ ਬਣਾ ਲੈਂਦੀ ਸੀ, ਪਰ ਫਿਰ ਵੀ ਚਾਹ ਪਾਣੀ ਤਾਂ ਆਂਟੀ ਹੀ ਕਰਦੀ ਸੀ। ਇੱਕ ਦਿਨ ਮੈਨੂੰ ਬੜੀ ਸ਼ਾਮ ਹੋ ਗਈ ਸੀ। ਜਦੋਂ ਮੈਂ ਆਪਣੇ ਘਰ ਜਾਣ ਲੱਗੀ ਤਾਂ ਉਸ ਮੁੰਡੇ ਨੇ, ਜੋ ਉਹਨਾਂ ਦੇ ਘਰ ਪ੍ਰਾਹੁਣਾ ਆਇਆ ਹੋਇਆ ਸੀ, ਉਹਨੇ ਮੈਨੂੰ ਦਰਵਾਜ਼ੇ ਵਿੱਚ ਰੋਕ ਲਿਆ ਤੇ ਮੈਨੂੰ ਕਹਿਣ ਲੱਗਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੈਂ ਕਿਹਾ, ਹਾਂਜੀ ਦੱਸੋ। ਜੋ ਗੱਲ ਉਹਨੇ ਮੈਨੂੰ ਕਹੀ ਉਹ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚੀ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਓਗੇ, ਮੈਂ ਤੁਹਾਨੂੰ ਬੜਾ ਪਸੰਦ ਕਰਦਾ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਇੱਕ ਬੱਚੇ ਦੀ ਮਾਂ ਸੀ ਤੇ ਉਹ ਮੇਰੇ ਨਾਲੋਂ ਘੱਟ ਉਮਰ ਦਾ ਸੀ। ਬੇਸ਼ੱਕ ਸਾਡਾ ਦੋ ਕੁ ਸਾਲ ਦਾ ਹੀ ਫਰਕ ਹੋਣਾ, ਪਰ ਫਿਰ ਵੀ ਫਰਕ ਤਾਂ ਹੈਗਾ ਹੀ ਸੀ। ਨਾਲੇ ਮੈਂ ਤਾਂ ਇੱਕ ਬੱਚੇ ਦੀ ਮਾਂ ਸੀ ਤੇ ਮੈਂ ਵਿਧਵਾ ਸੀ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਤੇ ਮੈਂ ਕਿਹਾ, ਇਹ ਤੁਸੀਂ ਕੀ ਕਹਿ ਰਹੇ ਹੋ, ਇੱਦਾਂ ਨਹੀਂ ਹੋ ਸਕਦਾ। ਉਹ ਕਹਿਣ ਲੱਗਿਆ, ਪਲੀਜ਼ ਤੁਸੀਂ ਇੱਦਾਂ ਮਨਾ ਨਾ ਕਰੋ, ਮੈਂ ਤੁਹਾਡੇ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਆ। ਮੈਂ ਉਹਨੂੰ ਕਿਹਾ ਕਿ ਮੈਂ ਬੜੇ ਦੁੱਖਾਂ ਵਿੱਚ ਜ਼ਿੰਦਗੀ ਕੱਟੀ ਆ ਤੇ ਮੈਂ ਇਸੇ ਜ਼ਿੰਦਗੀ ਵਿੱਚ ਠੀਕ ਆ, ਤੁਸੀਂ ਮੈਨੂੰ ਨਵੀਂ ਜ਼ਿੰਦਗੀ ਦੀ ਉਮੀਦ ਨਾ ਦਿਓ। ਉਹ ਕਹਿਣ ਲੱਗਿਆ ਕਿ ਮੈਂ ਤੈਨੂੰ ਨਵੀਂ ਜ਼ਿੰਦਗੀ ਹੀ ਦੇਣੀ ਚਾਹੁੰਦਾ ਆ। ਮੈਂ ਕਿਹਾ, ਤੁਸੀਂ ਇਸ ਤਰ੍ਹਾਂ ਸੋਚਦੇ ਹੋ, ਪਰ ਤੁਹਾਡੇ ਘਰ ਦੇ ਇਸ ਤਰ੍ਹਾਂ ਨਹੀਂ ਸੋਚਣਗੇ, ਤੁਸੀਂ ਮੇਰੇ ਪਿੱਛੇ ਨਾ ਲੱਗੋ। ਇਸ ਤਰ੍ਹਾਂ ਕਹਿ ਕੇ ਮੈਂ ਜਲਦੀ-ਜਲਦੀ ਆਪਣੇ ਘਰ ਵੱਲ ਨੂੰ ਤੁਰ ਪਈ। ਅਗਲੇ ਦਿਨ ਮੈਂ ਉਹਨਾਂ ਦੇ ਘਰ ਨਾ ਗਈ ਕਿਉਂਕਿ ਮੈਨੂੰ ਡਰ ਸੀ ਕਿ ਉਹ ਮੇਰੇ ਨਾਲ ਫਿਰ ਇਹ ਗੱਲ ਨਾ ਕਰੇ। ਬਜ਼ੁਰਗ ਮਾਤਾ ਨੇ ਸਾਡੇ ਘਰ ਫੋਨ ਕਰ ਦਿੱਤਾ ਕਿ ਪੁੱਤ ਰੋਟੀ ਬਣਾਉਣੀ ਆ, ਜਲਦੀ ਆ ਜਾ। ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਨਹੀਂ ਜਾਣਾ, ਪਰ ਸ਼ਾਮ ਤੱਕ ਫਿਰ ਮੈਨੂੰ ਜਾਣਾ ਪਿਆ ਕਿਉਂਕਿ ਮੈਨੂੰ ਮਾਤਾ 'ਤੇ ਤਰਸ ਆਉਂਦਾ ਸੀ ਕਿ ਉਹ ਕਿੱਧਰ ਰੋਟੀ ਬਣਾਊਗੀ। ਫਿਰ ਅਗਲੇ ਦਿਨ ਸ਼ਾਮ ਤੱਕ ਜਦੋਂ ਮੈਂ ਉਹਨਾਂ ਦੇ ਘਰ ਆਈ ਤਾਂ ਰਸੋਈ ਵਿੱਚ ਉਸ ਮੁੰਡੇ ਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਕਹਿਣ ਲੱਗਾ ਕਿ ਤੈਨੂੰ ਮੇਰੇ ਨਾਲ ਵਿਆਹ ਕਰਵਾਉਣਾ ਹੀ ਪਊਗਾ। ਮੈਂ ਕਿਹਾ, ਇਹ ਕੀ ਅਜੀਬ ਜਿਹੀ ਜ਼ਬਰਦਸਤੀ ਆ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ। ਉਹ ਕਹਿਣ ਲੱਗਾ ਕਿ ਮੈਂ ਤੈਨੂੰ ਪਿਆਰ ਕਰਨ ਲੱਗ ਗਿਆ, ਜਦੋਂ ਵੀ ਮੈਂ ਤੈਨੂੰ ਵੇਖਦਾ ਤਾਂ ਮੇਰਾ ਦਿਲ ਬੜਾ ਧੜਕਦਾ ਆ। ਅੱਜ ਤੱਕ ਇਹ ਫੀਲਿੰਗ ਕਦੇ ਕਿਸੇ ਕੁੜੀ ਲਈ ਨਹੀਂ ਆਈ। ਉਹਨੇ ਮੈਨੂੰ ਆਪਣੇ ਸੀਨੇ ਨਾਲ ਲਗਾ ਲਿਆ। ਮੈਂ ਕਿਹਾ, ਇਹ ਗਲਤ ਆ, ਮੈਂ ਰੌਲਾ ਪਾ ਦੂੰਗੀ। ਉਹ ਕਹਿਣ ਲੱਗਿਆ, ਪਾ ਦੇ ਰੌਲਾ, ਜਿਹਨੂੰ ਦੱਸਣਾ ਦੱਸ ਦੇ, ਪਰ ਮੈਂ ਤੈਨੂੰ ਆਪਣੀ ਬਣਾ ਕੇ ਹੀ ਰਹੂੰਗਾ। ਉਹ ਮੈਨੂੰ ਚੁੰਮ ਰਿਹਾ ਸੀ। ਜਦੋਂ ਉਹ ਇਸ ਤਰ੍ਹਾਂ ਕਰ ਰਿਹਾ ਸੀ, ਮੈਨੂੰ ਥੋੜ੍ਹਾ ਅਜੀਬ ਜਿਹਾ ਹੋ ਰਿਹਾ ਸੀ। ਮੇਰੇ ਸਰੀਰ ਵਿੱਚ ਅਜੀਬ ਜਿਹੀ ਘਬਰਾਹਟ ਹੋ ਰਹੀ ਸੀ। ਜਦੋਂ ਉਹਨੇ ਮੈਨੂੰ ਆਪਣੇ ਸੀਨੇ ਨਾਲ ਲਗਾ ਲਿਆ ਤਾਂ ਮੈਂ ਉਸਦੇ ਪਿਆਰ ਨੂੰ ਮਹਿਸੂਸ ਕਰ ਰਹੀ ਸੀ। ਪਤਾ ਨਹੀਂ ਕਿਉਂ ਉਹਨੂੰ ਮੈਂ ਆਪਣੇ ਨਾਲੋਂ ਪਰੇ ਨਹੀਂ ਕਰ ਸਕਦੀ ਸੀ। ਇਹ ਸਭ ਦਸ ਮਿੰਟ ਚੱਲਦਾ ਰਿਹਾ। ਉਸ ਤੋਂ ਬਾਅਦ ਮੈਂ ਉਹਨੂੰ ਸਾਈਡ 'ਤੇ ਕਰ ਦਿੱਤਾ। ਮੈਂ ਕਿਹਾ, ਇਹ ਗਲਤ ਆ। ਉਹ ਕਹਿਣ ਲੱਗਿਆ ਕਿ ਮੈਂ ਇਸ ਬਾਰੇ ਆਪਣੇ ਮੰਮੀ ਨਾਲ ਵੀ ਗੱਲ ਕਰ ਲਈ ਆ ਤੇ ਮੇਰੇ ਮੰਮੀ ਨੇ ਮੈਨੂੰ ਇੱਕੋ ਗੱਲ ਕਹੀ ਆ ਕਿ ਜੇਕਰ ਕੁੜੀ ਰਾਜ਼ੀ ਆ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਆ। ਮੈਂ ਤਾਂ ਆਪਣੀ ਕਿਸਮਤ ਤੇ ਹੈਰਾਨ ਸੀ ਕਿ ਮੈਨੂੰ ਕੈਨੇਡਾ ਵਾਲੇ ਮੁੰਡੇ ਨੇ ਪਸੰਦ ਕੀਤਾ ਆ ਤੇ ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਆ। ਮੈਨੂੰ ਤਾਂ ਇਹ ਸੁਪਨਾ ਜਿਹਾ ਲੱਗ ਰਿਹਾ ਸੀ। ਫਿਰ ਇਹ ਗੱਲ ਘਰ ਦੀ ਬਜ਼ੁਰਗ ਮਾਤਾ ਕੋਲ ਚਲੀ ਗਈ ਤੇ ਉਹਨੇ ਮੇਰੀ ਸੱਸ ਨਾਲ ਇਹ ਗੱਲ ਕੀਤੀ। ਪਹਿਲਾਂ ਉਹਨੇ ਮੇਰੇ ਨਾਲ ਇਹ ਗੱਲ ਕੀਤੀ ਸੀ ਤੇ ਮੈਨੂੰ ਪੁੱਛਣ ਲੱਗੀ ਕਿ ਪੁੱਤ ਵੇਖ, ਜੇ ਤੂੰ ਰਾਜ਼ੀ ਆ ਤਾਂ ਗੱਲ ਬੁਰੀ ਨਹੀਂ ਆ, ਲੋਕਾਂ ਦਾ ਕੀ ਆ, ਲੋਕ ਤਾਂ ਕਹਿੰਦੇ ਹੀ ਰਹਿੰਦੇ ਆ, ਤੂੰ ਆਪਣੀ ਜ਼ਿੰਦਗੀ ਬਾਰੇ ਸੋਚ। ਉਸ ਮੁੰਡੇ ਨੇ ਮੇਰੇ ਨਾਲ ਇਹ ਵਾਅਦਾ ਵੀ ਕੀਤਾ ਸੀ ਕਿ ਜੇਕਰ ਤੂੰ ਮੇਰੇ ਨਾਲ ਵਿਆਹ ਕਰਵਾਏਂਗੀ ਤਾਂ ਮੈਂ ਤੇਰੀ ਸੱਸ ਨੂੰ ਕੀ ਤੇਰੇ ਮੁੰਡੇ ਨੂੰ ਵੀ ਨਾਲ ਰੱਖਾਂਗਾ। ਇਹ ਗੱਲ ਮੇਰੇ ਲਈ ਸਭ ਤੋਂ ਚੰਗੀ ਸੀ ਕਿ ਉਹ ਮੇਰੇ ਪਰਿਵਾਰ ਨੂੰ ਵੀ ਮੇਰੇ ਨਾਲ ਰੱਖਣ ਲਈ ਰਾਜ਼ੀ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੇਰੀ ਸੱਸ ਕੀ ਮਹਿਸੂਸ ਕਰੂਗੀ। ਕਿਤੇ ਉਹ ਮੈਨੂੰ ਗਲਤ ਹੀ ਨਾ ਸਮਝ ਲਵੇ, ਕਿਤੇ ਉਹ ਇਹ ਨਾ ਸਮਝ ਲਵੇ ਕਿ ਮੈਂ ਲੋਕਾਂ ਦੇ ਘਰ ਜਾ ਕੇ ਕੰਮ ਕਰਨ ਦੇ ਬਹਾਨੇ ਆਸ਼ਕੀਆਂ ਕਰਦੀ, ਜਦ ਕਿ ਮੈਂ ਆਪਣੇ ਮਨ ਵਿੱਚ ਕਦੇ ਵੀ ਕਿਸੇ ਬਾਰੇ ਗਲਤ ਨਹੀਂ ਸੋਚਿਆ ਸੀ। ਇਸ ਕਰਕੇ ਮੈਂ ਆਪਣੀ ਗੱਲ ਸਾਰੀ ਸੱਸ ਤੇ ਸੁੱਟ ਦਿੱਤੀ ਸੀ ਕਿ ਜੇਕਰ ਮੇਰੀ ਸੱਸ ਰਾਜ਼ੀ ਆ ਤਾਂ ਫਿਰ ਮੈਂ ਸੋਚ ਸਕਦੀ, ਨਹੀਂ ਤਾਂ ਮੈਂ ਕੁਝ ਵੀ ਨਹੀਂ ਸੋਚ ਸਕਦੀ। ਉਹ ਬਜ਼ੁਰਗ ਮਾਤਾ ਮੇਰੀ ਇਸ ਗੱਲ ਤੇ ਬੜੀ ਹੈਰਾਨ ਸੀ ਕਿ ਅੱਜ ਕੱਲ੍ਹ ਸੱਸਾਂ ਨੂੰ ਕੌਣ ਪੁੱਛਦਾ, ਪਰ ਤੂੰ ਕਿੰਨੀ ਚੰਗੀ ਆ, ਤੂੰ ਕਿੰਨੀ ਸੰਸਕਾਰੀ ਆ ਜੋ ਤੂੰ ਆਪਣੀ ਸੱਸ ਬਾਰੇ ਇੰਨਾ ਸੋਚ ਰਹੀ ਆ। ਜਦੋਂ ਉਸ ਬਜ਼ੁਰਗ ਮਾਤਾ ਨੇ ਇਹ ਗੱਲ ਮੇਰੀ ਸੱਸ ਨਾਲ ਕੀਤੀ ਤਾਂ ਮੇਰੀ ਸੱਸ ਮੇਰੇ ਲਈ ਬੜੀ ਖੁਸ਼ ਸੀ। ਮੇਰੀ ਸੱਸ ਮੈਨੂੰ ਕਹਿਣ ਲੱਗੀ, ਪੁੱਤ ਇਹਦੇ ਨਾਲੋਂ ਚੰਗੀ ਗੱਲ ਕੀ ਹੋਣੀ ਆ, ਜੇਕਰ ਤੈਨੂੰ ਇੰਨਾ ਚੰਗਾ ਮੁੰਡਾ ਮਿਲ ਰਿਹਾ ਤਾਂ ਮੈਂ ਤੇਰੇ ਲਈ ਬੜੀ ਖੁਸ਼ ਆ, ਮੇਰੀ ਫਿਕਰ ਨਾ ਕਰ, ਮੈਂ ਆਪੇ ਰਹਿ ਲੂੰਗੀ। ਪਰ ਮੈਂ ਆਪਣੀ ਸੱਸ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੈਨੂੰ ਉਸ ਰਿਸ਼ਤੇ ਵਿੱਚ ਕੋਈ ਇੰਨੀ ਦਿਲਚਸਪੀ ਨਹੀਂ ਆ, ਪਰ ਜੇਕਰ ਉਹ ਤੁਹਾਨੂੰ ਨਾਲ ਰੱਖਣਗੇ ਤਾਂ ਹੀ ਮੈਂ ਇਸ ਰਿਸ਼ਤੇ ਬਾਰੇ ਸੋਚ ਸਕਦੀ, ਨਹੀਂ ਤਾਂ ਮੈਂ ਉਹਨਾਂ ਨੂੰ ਮਨ੍ਹਾ ਕਰ ਦੂੰਗੀ। ਪਰ ਮੁੰਡੇ ਵਾਲਿਆਂ ਨੂੰ ਮਨਜ਼ੂਰ ਸੀ ਮੇਰੀ ਸੱਸ ਨੂੰ ਤੇ ਮੇਰੇ ਪੁੱਤ ਨੂੰ ਨਾਲ ਰੱਖਣਾ। ਮੁੰਡਾ ਮੈਨੂੰ ਇੰਨਾ ਕੁ ਜ਼ਿਆਦਾ ਚਾਹੁੰਦਾ ਸੀ ਕਿ ਉਹ ਮੇਰੀ ਹਰ ਗੱਲ ਮੰਨਣ ਲਈ ਤਿਆਰ ਸੀ। ਉਹਨੇ ਵਾਅਦਾ ਕੀਤਾ ਸੀ ਕਿ ਮੈਂ ਸਾਰੀ ਜ਼ਿੰਦਗੀ ਤੁਹਾਨੂੰ ਖੁਸ਼ੀਆਂ ਹੀ ਦਊਂਗਾ। ਉਹਨੇ ਮੇਰੇ ਪੇਕਿਆਂ ਨਾਲ ਵੀ ਸਲਾਹ ਕਰ ਲਈ ਤੇ ਜਦੋਂ ਪੇਕਿਆਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਵੀ ਬੜੇ ਖੁਸ਼ ਹੋਏ ਕਿ ਸਾਡੀ ਕੁੜੀ ਨੂੰ ਨਵੀਂ ਜ਼ਿੰਦਗੀ ਮਿਲ ਰਹੀ ਆ। ਬੇਸ਼ੱਕ ਮੈਂ ਆਪਣੇ ਘਰ ਵਾਲੇ ਨੂੰ ਅੱਜ ਵੀ ਨਹੀਂ ਭੁੱਲ ਸਕੀ, ਅੱਜ ਵੀ ਉਹ ਮੇਰੀ ਰੂਹ ਵਿੱਚ ਵੱਸਦਾ ਸੀ, ਪਰ ਮੈਂ ਆਪਣੇ ਬੱਚੇ ਬਾਰੇ ਤੇ ਆਪਣੀ ਸੱਸ ਬਾਰੇ ਸੋਚ ਕੇ ਇਹ ਫੈਸਲਾ ਲਿਆ ਸੀ ਕਿ ਚੱਲ ਮੈਂ ਉਸ ਮੁੰਡੇ ਨਾਲ ਵਿਆਹ ਕਰਵਾ ਲੂੰਗੀ, ਪਰ ਉਸ ਤੋਂ ਪਹਿਲਾਂ ਮੇਰੀਆਂ ਉਹਦੇ ਨਾਲ ਕੁਝ ਕੁ ਸ਼ਰਤਾਂ ਸੀ। ਮੈਂ ਉਹਨੂੰ ਇਹ ਕਿਹਾ ਸੀ ਕਿ ਜੇਕਰ ਕੱਲ੍ਹ ਨੂੰ ਤੂੰ ਮੇਰੀ ਸੱਸ ਤੋਂ ਜਾਂ ਮੇਰੇ ਬੱਚੇ ਤੋਂ ਅੱਕ ਗਿਆ ਤਾਂ ਮੈਂ ਵੀ ਤੈਨੂੰ ਆਪਣੀ ਜ਼ਿੰਦਗੀ ਵਿੱਚ ਨਹੀਂ ਰੱਖੂੰਗੀ। ਜੇਕਰ ਤੂੰ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਬਾਹਰ ਕਰੇਂਗਾ ਤਾਂ ਫਿਰ ਮੈਂ ਵੀ ਤੇਰੀ ਜ਼ਿੰਦਗੀ ਵਿੱਚ ਨਹੀਂ ਰਹਿਣਾ। ਉਹ ਕਹਿਣ ਲੱਗਿਆ, ਠੀਕ ਆ। ਮੈਂ ਉਹਨੂੰ ਕਿਹਾ ਸੀ ਕਿ ਮੈਨੂੰ ਪੈਸੇ ਦਾ ਕੋਈ ਲਾਲਚ ਨਹੀਂ ਆ, ਬਸ ਮੈਨੂੰ ਪਿਆਰ ਤੇ ਇੱਜ਼ਤ ਚਾਹੀਦੀ। ਕੱਲ੍ਹ ਨੂੰ ਤੂੰ ਇਹ ਨਾ ਕਹਿ ਦੇਵੀਂ ਕਿ ਤੂੰ ਤਾਂ ਕਿਸੇ ਦੀ ਵਿਧਵਾ ਸੀ ਜਾਂ ਕੁਝ ਵੀ। ਉਹ ਕਹਿਣ ਲੱਗਿਆ, ਇਹ ਸਭ ਸੋਚ ਕੇ ਹੀ ਮੈਂ ਤੇਰੇ ਨਾਲ ਵਿਆਹ ਕਰਵਾ ਰਿਹਾ, ਮੈਂ ਤੈਨੂੰ ਪਿਆਰ ਕਰਦਾ ਆਂ ਤੇ ਜਦੋਂ ਇੱਕ ਵਾਰ ਤੇਰੀ ਬਾਂਹ ਫੜ ਲਈ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉਸ ਮੁੰਡੇ ਨੇ ਮੈਨੂੰ ਬੜੀ ਤਸੱਲੀ ਦਿੱਤੀ। ਫਿਰ ਮੈਂ ਵੀ ਉਹਦੇ ਨਾਲ ਵਿਆਹ ਕਰਵਾਉਣ ਲਈ ਹਾਂ ਕਰ ਦਿੱਤੀ। ਉਹ ਇਸ ਗੱਲ ਨੂੰ ਲੈ ਕੇ ਬੜਾ ਖੁਸ਼ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਉਹਦਾ ਪਰਿਵਾਰ ਵੀ ਮੈਨੂੰ ਅਪਣਾ ਕੇ ਬੜਾ ਖੁਸ਼ ਸੀ, ਕਿਉਂਕਿ ਉਹਨਾਂ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਮੈਨੂੰ ਅਪਣਾ ਰਹੇ ਸੀ। ਇਹ ਗੱਲ ਮੇਰੇ ਲਈ ਬੜੀ ਖੁਸ਼ੀ ਦੀ ਸੀ। ਮੇਰੀ ਜੋ ਸੱਸ ਸੀ ਉਹ ਵੀ ਮੈਨੂੰ ਇਹੀ ਕਹਿੰਦੀ ਸੀ ਕਿ ਹੁਣ ਤੂੰ ਸਾਡੀ ਧੀ ਆ, ਤੇਰੀ ਜ਼ਿੰਦਗੀ ਵਿੱਚ ਜੋ ਦੁੱਖ ਸੀ ਉਹ ਅਸੀਂ ਕੱਟ ਦੇਣੇ ਆ, ਵੇਖੀ ਹੁਣ ਤੈਨੂੰ ਖੁਸ਼ੀਆਂ ਹੀ ਖੁਸ਼ੀਆਂ ਮਿਲਣਗੀਆਂ। ਹੁਣ ਮੇਰਾ ਉਸ ਮੁੰਡੇ ਨਾਲ ਵਿਆਹ ਕਰ ਦਿੱਤਾ ਸੀ ਤੇ ਉਹਨੇ ਮੇਰੇ ਬੱਚੇ ਨੂੰ ਆਪਣਾ ਬੱਚਾ ਹੀ ਸਮਝਿਆ ਸੀ। ਹਮੇਸ਼ਾ ਹੀ ਉਹਨੂੰ ਆਪਣੇ ਪੁੱਤਰ ਵਾਂਗ ਪਿਆਰ ਕਰਦਾ ਸੀ। ਮੈਂ ਕਦੇ ਸੋਚਿਆ ਨਹੀਂ ਸੀ ਕਿ ਇੰਨੀ ਦੁੱਖਾਂ ਭਰੀ ਜ਼ਿੰਦਗੀ ਵਿੱਚੋਂ ਮੈਨੂੰ ਇੰਨਾ ਸੁੱਖ ਮਿਲੇਗਾ। ਵੱਡੀ ਗੱਲ ਇਹ ਸੀ ਕਿ ਉਹ ਮੇਰੀ ਨਨਾਣ ਨੂੰ ਵੀ ਆਪ ਸੰਧਾਰਾ ਦੇ ਕੇ ਆਉਂਦਾ ਸੀ। ਉਹਨੇ ਬਸ ਉਸ ਘਰ ਦਾ ਪੁੱਤ ਹੀ ਆਪਣੇ ਆਪ ਨੂੰ ਸਮਝ ਲਿਆ ਸੀ। ਮੇਰੇ ਬੱਚੇ ਨੂੰ ਇੱਕ ਪਿਓ ਮਿਲ ਗਿਆ ਸੀ ਤੇ ਮੈਨੂੰ ਇੱਕ ਚੰਗਾ ਹਮਸਫਰ। ਉਹਨੇ ਮੈਨੂੰ ਇੰਨਾ ਕੁ ਪਿਆਰ ਦਿੱਤਾ ਕਿ ਮੈਂ ਕਦੇ ਸੋਚਿਆ ਵੀ ਨਹੀਂ ਸੀ। ਘਰ ਵਾਲਾ ਤਾਂ ਮੇਰਾ ਪਹਿਲਾਂ ਵਾਲਾ ਵੀ ਬੜਾ ਚੰਗਾ ਸੀ, ਬਸ ਰੱਬ ਨੇ ਉਹਨੂੰ ਮੇਰੇ ਕੋਲੋਂ ਦੂਰ ਕਰ ਦਿੱਤਾ। ਉਹਦੇ ਨਾਲ ਮੇਰਾ ਸਾਥ ਇੰਨਾ ਕੁ ਲਿਖਿਆ ਸੀ। ਪਰ ਮੇਰੇ ਬਾਰੇ ਕਿਸੇ ਨੇ ਪਿੰਡ ਵਿੱਚੋਂ ਵੀ ਚੰਗਾ ਮਾੜਾ ਨਹੀਂ ਬੋਲਿਆ। ਸਭ ਮੇਰੇ ਲਈ ਬੜੇ ਖੁਸ਼ ਸੀ। ਸਾਰੇ ਕਹਿ ਰਹੇ ਸੀ ਕਿ ਚੱਲ ਵਿਚਾਰੀ ਨੇ ਜਿੰਨਾ ਦੁੱਖ ਕੱਟਿਆ ਸੀ, ਹੁਣ ਓਨਾ ਹੀ ਇਸ ਮੁੰਡੇ ਨੇ ਉਹਨੂੰ ਸੁੱਖ ਦੇ ਦਿੱਤਾ ਆ। ਹੁਣ ਅਸੀਂ ਆਪਣੇ ਨਵੇਂ ਘਰ, ਮਤਲਬ ਜਿੱਥੇ ਮੇਰੇ ਸਹੁਰੇ ਘਰ ਸੀ, ਉੱਥੇ ਹੀ ਰਹਿ ਰਹੇ ਹਾਂ। ਉੱਥੇ ਹੀ ਮੇਰੀ ਸੱਸ ਰਹਿ ਰਹੀ ਆ। ਦੋ ਸਾਲ ਹੋ ਗਏ ਆ ਹੁਣ ਮੇਰੀ ਸੱਸ ਦਾ ਦੇਹਾਂਤ ਹੋ ਗਿਆ, ਕਿਉਂਕਿ ਉਹ ਬੜੀ ਬਜ਼ੁਰਗ ਹੋ ਗਈ ਸੀ। ਪਰ ਜਿੰਨਾ ਟਾਈਮ ਮੇਰੀ ਸੱਸ ਜਿਉਂਦੀ ਰਹੀ ਆ, ਮੇਰੇ ਘਰ ਵਾਲੇ ਨੇ ਉਹਨੂੰ ਆਪਣੀ ਮਾਂ ਹੀ ਸਮਝਿਆ ਤੇ ਮੇਰੀ ਨਵੀਂ ਸੱਸ ਨੇ ਵੀ ਉਹਨੂੰ ਆਪਣੀ ਭੈਣ ਹੀ ਸਮਝਿਆ। ਅੱਜ ਤੱਕ ਮੇਰਾ ਘਰ ਵਾਲਾ ਮੇਰੀ ਨਨਾਣ ਨਾਲ ਵੀ ਵਰਤਦਾ ਆ। ਮੇਰੀ ਸੱਸ ਦੇ ਦੇਹਾਂਤ ਤੋਂ ਬਾਅਦ ਉਹ ਸਾਨੂੰ ਕੈਨੇਡਾ ਲੈ ਗਿਆ ਸੀ। ਉਹਦਾ ਕੰਮ ਉੱਧਰ ਸੈੱਟ ਸੀ, ਇਸ ਕਰਕੇ ਉੱਧਰ ਜ਼ਿਆਦਾ ਟਾਈਮ ਨਹੀਂ ਰਹਿੰਦੇ। ਛੇ ਮਹੀਨੇ ਉੱਧਰ ਲਾ ਕੇ ਇੱਧਰ ਆ ਜਾਂਦੇ ਆ। ਮੇਰੀ ਜ਼ਿੰਦਗੀ ਵਿੱਚ ਉਸ ਮੁੰਡੇ ਨੇ ਖੁਸ਼ੀਆਂ ਭਰ ਦਿੱਤੀਆਂ ਨੇ। ਮੈਂ ਉਹਨੂੰ ਕਈ ਵਾਰ ਕਿਹਾ ਕਿ ਤੂੰ ਤਾਂ ਮੇਰੇ ਲਈ ਰੱਬ ਹੀ ਬਣ ਕੇ ਆ ਗਿਆ। ਉਹ ਕਹਿਣ ਲੱਗਿਆ ਕਿ ਤੇਰੇ ਵਰਗਾ ਹਮਸਫਰ ਪਾ ਕੇ ਮੈਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਦਾ, ਕਿਉਂਕਿ ਮੈਂ ਕਦੇ ਵੀ ਉਹਦੀ ਮੰਮੀ ਨਾਲ ਕੋਈ ਫਰਕ ਨਹੀਂ ਕੀਤਾ ਸੀ। ਮੈਂ ਉਹਨੂੰ ਹਮੇਸ਼ਾ ਆਪਣੀ ਮਾਂ ਸਮਝਿਆ ਤੇ ਉਸ ਘਰ ਵਿੱਚ ਮੈਂ ਬੜੀ ਖੁਸ਼ ਹਾਂ। ਸਾਡਾ ਤਾਂ ਇਸ ਤਰ੍ਹਾਂ ਪਿਆਰ ਸੀ ਜਿਵੇਂ ਇੱਕ ਮਾਵਾਂ ਧੀਆਂ ਦਾ ਪਿਆਰ ਹੋਵੇ। ਮੈਂ ਤਾਂ ਕਦੇ ਵੀ ਉਹਨੂੰ ਸੱਸ ਸਮਝਿਆ ਹੀ ਨਹੀਂ ਸੀ। ਇਸ ਗੱਲ ਕਰਕੇ ਮੇਰਾ ਘਰ ਵਾਲਾ ਵੀ ਬੜਾ ਖੁਸ਼ ਸੀ। ਮੈਂ ਆਪਣੇ ਘਰ ਵਾਲੇ ਨੂੰ ਹਰੇਕ ਖੁਸ਼ੀ ਦਿੱਤੀ ਆ। ਮੇਰਾ ਘਰ ਵਾਲਾ ਕਹਿੰਦਾ ਆ ਕਿ ਪੈਸਾ ਮੇਰੇ ਕੋਲ ਬਥੇਰਾ ਆ, ਬਸ ਇੱਕ ਚੰਗਾ ਹਮਸਫਰ ਨਹੀਂ ਮਿਲ ਰਿਹਾ ਸੀ, ਕਿਉਂਕਿ ਅੱਜ ਕੱਲ੍ਹ ਕੁੜੀਆਂ ਵਿੱਚ ਐਟੀਟਿਊਡ ਬੜਾ ਏ। ਪਰ ਤੇਰੇ ਭੋਲੇ ਭਾਲੇ ਚਿਹਰੇ ਨੇ ਤੇ ਤੇਰੀ ਤਰਸ ਭਰੀ ਕਹਾਣੀ ਨੇ ਮੈਨੂੰ ਮੋਹ ਲਿਆ, ਜਿਸ ਕਰਕੇ ਮੈਂ ਤੇਰਾ ਦੀਵਾਨਾ ਹੋ ਗਿਆ ਸੀ। ਹੁਣ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੀ ਵਧੀਆ ਜ਼ਿੰਦਗੀ ਜੀ ਰਹੇ ਹਾਂ ਤੇ ਸਾਡਾ ਬੱਚਾ ਵੀ ਬੜਾ ਖੁਸ਼ ਆ। ਕਈ ਵਾਰ ਜ਼ਿੰਦਗੀ ਸਾਨੂੰ ਇੰਨੀਆਂ ਖੁਸ਼ੀਆਂ ਦੇ ਦਿੰਦੀ ਆ ਕਿ ਅਸੀਂ ਸੋਚੀਆਂ ਵੀ ਨਹੀਂ ਹੁੰਦੀਆਂ। ਜਦੋਂ ਮੇਰਾ ਘਰ ਵਾਲਾ ਮਰ ਗਿਆ ਸੀ, ਮੈਨੂੰ ਤਾਂ ਲੱਗਦਾ ਸੀ ਕਿ ਮੇਰੀ ਲਾਈਫ ਬਸ ਖਤਮ ਹੋ ਗਈ ਆ।
ਪਰ ਇਹ ਮੁੰਡਾ ਮੇਰੀ ਜ਼ਿੰਦਗੀ ਵਿੱਚ ਰੱਬ ਬਣ ਕੇ ਆਇਆ ਤੇ ਮੇਰੀ ਜ਼ਿੰਦਗੀ ਸਵਾਰ ਦਿੱਤੀ ਤੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਭਰ ਦਿੱਤੀਆਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।